ਭਾਗ ਛੇ ਮਾਂ ਦੀਆਂ ਬਾਹਾਂ। ਸਵੇਰ ਦਾ ਸਮਾਂ ਸੀ। ਹੌਲੀ ਧੁੱਪ ਘਰ ਦੇ ਆਂਗਣ 'ਚ ਪੈ ਰਹੀ ਸੀ। ਨਿਮਰਤਾ ਨੇ ਨਰਮ ਕਦਮਾਂ ਨਾਲ ਦਰਵਾਜ਼ਾ ਖੋਲ੍ਹਿਆ। ਅੱਖਾਂ ਵਿੱਚ ਹੰਝੂ ਸੀ, ਪਰ ਚਿਹਰੇ 'ਤੇ ਅਜੀਬ ਜਿਹਾ ਸਕੂਨ। ਪਿਛਲੇ ਕੁਝ ਦਿਨਾਂ ਦੇ ਦਰਦ, ਡਰ ਤੇ ਲੜਾਈ ਤੋਂ ਬਾਅਦ ਉਹ ਆਖ਼ਿਰਕਾਰ ਆਪਣੇ ਘਰ ਵਾਪਸ ਆ ਗਈ ਸੀ। ਮਾਂ ਨੇ ਦਰਵਾਜ਼ੇ ਦੀ ਓਟ 'ਚੋਂ ਨਿਮਰਤਾ ਨੂੰ ਵੇਖਿਆ। ਪਹਿਲਾਂ ਇੱਕ ਪਲ ਨੂੰ ਅਣਵਿਸ਼ਵਾਸ ਹੋਇਆ, ਪਰ ਫਿਰ ਨਿਮਰਤਾ ਨੇ ਮਾਂ ਦੀ ਆਵਾਜ਼ ਕੰਬ ਰਹੀ ਸੀ। ਨਿਮਰਤਾ ਨੇ ਇੱਕ ਸ਼ਬਦ ਵੀ ਨਾ ਆਖਿਆ। ਉਹ ਸਿੱਧਾ ਮਾਂ ਦੀਆਂ ਬਾਹਾਂ ਵਿੱਚ ਜਾ ਡਿੱਗੀ। "ਮਾਫ਼ ਕਰੀਂ ਮਾਂ, ਮੈਨੂੰ ਨਹੀਂ ਪਤਾ ਸੀ ਕਿ ਇਹ ਰਾਹ ਇੰਨਾ ਲੰਮਾ ਤੇ ਕਠਿਨ ਹੋਵੇਗਾ।" ਨਿਮਰਤਾ ਹਿੱਕ-ਬੋ ਕਰਦੀ ਰਹਿੰਦੀ। ਮਾਂ ਨੇ ਉਸਦੇ ਮੱਥੇ 'ਤੇ ਚੁੰਮੀ ਲਾਈ। "ਮੈਂ ਹਰ ਰਾਤ ਤੇਰੇ ਲਈ ਦੁਆ ਕਰਦੀ ਰਹੀ, ਪੁੱਤ। ਤੂੰ ਆਖ਼ਰ ਆ ਹੀ ਗਈ।" ਅੰਦਰ ਅਦਿੱਤਿਆ ਵੀ ਆ ਗਿਆ। ਉਸਨੇ ਦੂਰ ਹੀ ਮਾਤਾ ਨੂੰ ਸਤਿ ਸ੍ਰੀ ਅਕਾਲ ਆਖੀ। ਮਾਂ ਨੇ ਅੱਖੀਂ ਹੀ ਅਸੀਸ ਦਿੱਤੀ। ਕਮਲਾ ਮਾਸੀ ਗੁੰਮਸੁੰਮ ਹੋਈ ਬੈਠੀ ਸੀ, ਪਰ ਹੁਣ ਸੱਚ ਸਭ ਦੇ ਸਾਹਮਣੇ ਸੀ। ਕਹਾਣੀ ਇੱਥੇ ਨਹੀਂ ਮੁੱਕਦੀ, ਪਰ ਨਿਮਰਤਾ ਨੇ ਆਪਣੀ ਲੜਾਈ ਦੀ ਪਹਿਲੀ ਜਿੱਤ ਲੈ ਲਈ ਸੀ, ਮਾਂ ਦੀਆਂ ਬਾਹਾਂ ਵਿੱਚ। ਅਗਲੀ ਕਹਾਣੀ ਅਗਲੇ ਭਾਗ ਵਿੱਚ।